ਜਿਹੜਾ ਕਿ ਯੁੱਧ ਨਸ਼ਿਆ ਵਿਰੁੱਧ, ਉਸ ਦੇ ਕੋਈ ਅਧਿਕਾਰੀਆਂ ਦਾ ਫੰਕਸ਼ਨ ਨਹੀਂ ਹੈ, ਬਲਕਿ ਅਸੀਂ ਮਾਤਾਵਾਂ ਭੈਣਾਂ ਭੈਣਾਂ ਨਾਲ ਗੱਲਾਂ ਕਰਨ ਆਏ ਆ ਕਿ ਆਪਣੇ ਪਿੰਡ ਦੇ ਵਿੱਚ ਜਿਹੜੇ ਵੀ ਕੋਈ ਬੱਚੇ, ਕੋਈ ਵੀ ਬੱਚੇ ਕਿਸੇ ਕਿਸਮ ਦਾ ਵੀ ਕੋਈ ਚਿੱਟਾ, ਕੋਈ ਸਮੈਕ ਦਾ, ਕੋਈ ਵੀ ਮਾਰੂ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਇਸ ਨਸ਼ਿਆਂ ਦੇ ਵਿੱਚੋਂ, ਜਿੱਥੇ ਸਰਕਾਰ ਜਿਹੜੇ ਵੱਡੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟ ਰਹੀ ਆ, ਉੱਥੇ ਆਪਣੇ ਬੱਚੇ ਜਿਹੜੇ ਕੋਈ ਅਜਿਹੀਆਂ ਕੁਰੀਤੀਆਂ 'ਚ ਭਟਕ ਚੁੱਕੇ ਨੇ, ਕੋਈ ਅਜਿਹੇ ਗਲਤ ਨਸ਼ੇ ਲੈਣ ਲੱਗ ਚੁੱਕੇ ਨੇ, ਉਹਨਾਂ ਨੂੰ ਵੀ ਆਪਾਂ ਨੇ ਬਚਾ ਕੇ ਦੁਬਾਰੇ ਆਪਣੇ ਸਮਾਜ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਲੈ ਕੇ ਆਉਣਾ। ਉਸ ਲਈ ਅਸੀਂ ਬੇਨਤੀ ਕਰਨ ਆਏ ਹਾਂ ਕਿ ਜੇ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਕੋਈ ਨੇੜੇ ਦੇ ਵਿੱਚ ਕੋਈ ਵੀ ਬੱਚਾ ਅਜਿਹਾ ਦਾ ਨਸ਼ਾ ਕਰਦਾ ਹੋਵੇ, ਕੋਈ ਵੀ ਅਜਿਹਾ ਗਲਤ ਸੰਗਤ ਦੇ ਵਿੱਚ ਹੋਵੇ, ਤਾਂ ਤੁਹਾਡੇ ਪਿੰਡ ਦੀ ਇਹ ਜਿਹੜੀ ਕਮੇਟੀ ਜਿਨ੍ਹਾਂ ਦੇ ਹਾਰ ਪਾਏ ਗਏ ਨੇ, ਇਹਨਾਂ ਨੂੰ ਤੁਸੀਂ ਦੱਸੋਗੇ ਜਾਂ ਅੱਗੇ ਤੁਸੀਂ ਸਾਡੇ ਪੰਚਾਇਤ ਨਾਲ, ਸੈਕਟਰੀ ਨਾਲ ਸਾਡੇ ਦਾ ਕਿ ਸਾਡੇ ਪਿੰਡ ਦਾ ਅਜਿਹਾ ਬੱਚਾ ਜਾਂ ਅਜਿਹਾ ਨੌਜਵਾਨ ਕੋਈ ਅਜਿਹੀ ਗਲਤ ਸੰਗਤ ਦੇ ਵਿੱਚ ਫਸ ਚੁੱਕਿਆ, ਉਸ ਨੂੰ ਸਰਕਾਰ ਦੇ ਵੱਲੋਂ ਸਪੈਸ਼ਲ ਹਸਪਤਾਲ ਖੋਲ੍ਹੇ ਗਏ ਨੇ, ਜਿੱਥੇ ਉਹਨਾਂ ਦਾ ਇਲਾਜ ਫ੍ਰੀ ਹੋਊਗਾ, ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਉਹਨਾਂ ਦਾ ਰਹਿਣ ਸਹਿਣ ਜਿਹੜਾ ਵੀ ਖਰਚਾ ਹੋਊਗਾ ਉਹ ਸਰਕਾਰ ਵੱਲੋਂ ਸਾਰਾ ਫ੍ਰੀ ਕੀਤਾ ਜਾਊਗਾ। ਤੁਹਾਡਾ ਸਿਰਫ ਫਰਜ਼ ਇੰਨਾ ਹੀ ਬਣਦਾ ਕਿ ਤੁਸੀਂ ਇੱਕ ਵਾਰ ਸਾਡੇ ਧਿਆਨ ਦੇ ਵਿੱਚ ਲੈ ਕੇ ਆਉਣਾ ਕਿ ਸਾਡਾ ਬੱਚਾ, ਸਾਡਾ ਕੋਈ ਭਾਈ, ਕੋਈ ਭੈਣ, ਕੋਈ ਵੀ ਵਿਅਕਤੀ ਇਸ ਗਲਤ ਨਸ਼ੇ ਦੇ ਵਿੱਚ, ਗਲਤ ਮਾਰੂ ਨਸ਼ੇ ਦੇ ਵਿੱਚ ਫਸ ਚੁੱਕਿਆ, ਉਹਨੂੰ ਆਪਾਂ ਨੇ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣਾ। ਤਾਂ ਸਾਡੇ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਦੀ ਟੀਮ ਆਪ ਆਊਗੀ ਗੱਡੀ ਲੈ ਕੇ, ਪਿੰਡ ਦੇ ਵਿੱਚੋਂ ਤੁਹਾਡੇ ਬੱਚੇ ਨੂੰ ਲੈ ਕੇ ਜਾਊਗੀ, ਉਹਨੂੰ ਚੰਗਾ ਰਹਿਣ ਸਹਿਣ, ਚੰਗਾ ਉਹਨੂੰ ਦਵਾਈ ਦਾ ਸਾਰਾ ਉਹਦਾ ਇਲਾਜ ਕਰਕੇ ਮਾਹਰ ਡਾਕਟਰਾਂ ਤੋਂ ਉਹਨੂੰ ਤੁਹਾਡੇ ਵਿੱਚ ਦੁਬਾਰੇ ਲਿਆਂਦਾ ਜਾਊਗਾ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਵਿਚਰ ਸਕੇ ਇਸ ਮਾਰੂ ਲੱਤ ਨੂੰ ਛੱਡ ਕੇ। ਜਿੱਥੇ ਉਹ ਕੋਈ ਕੰਮ ਕਰਨਾ ਚਾਹੁੰਦਾ ਹੋਊਗਾ, ਜਿਹਾ ਜਿਹਾ ਵੀ ਉਹ ਕੰਮ ਕਰਨਾ ਚਾਹੁੰਦਾ ਹੋਊਗਾ, ਉਹਨੂੰ ਉਹੋ ਜਿਹਾ ਹੱਥੀਂ ਗੁਣ ਵੀ ਸਿਖਾਇਆ ਜਾਊਗਾ, ਕਿਉਂਕਿ ਉਹ ਦੁਬਾਰੇ ਪਿੰਡ ਆਪਣੇ ਪਰਿਵਾਰ ਦੇ ਵਿੱਚ ਆ ਕੇ ਕੋਈ ਹੀਨ ਭਾਵਨਾ ਨਾ ਮਹਿਸੂਸ ਕਰੇ ਕਿ ਮੈਨੂੰ ਮੈਂ ਤਾਂ ਇਹ ਨਸ਼ਾ ਕਰਦਾ ਸੀ, ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੇਰਾ ਹੁਣ ਰੁਜ਼ਗਾਰ ਕਿਵੇਂ ਚੱਲੂਗਾ। ਉਹਨੂੰ ਸਰਕਾਰ ਵੱਲੋਂ ਇਹ ਵੀ ਉਪਰਾਲੇ ਕੀਤੇ ਜਾਂਦੇ ਨੇ ਕਿ ਜੇ ਕੋਈ ਬੱਚਾ ਪੜ੍ਹਿਆ ਲਿਖਿਆ ਹੋਊਗਾ, ਉਹਨੂੰ ਕਿਸੇ ਫੈਕਟਰੀ ਦੇ ਵਿੱਚ ਜਾਂ ਕੋਈ ਹੱਥੀਂ ਕੰਮ ਸਿਖਾ ਕੇ ਉਹਨੂੰ ਹੱਥੀਂ ਹੁਨਰਮੰਦ ਕਰਕੇ ਉਹਨੂੰ ਦੁਬਾਰੇ ਸਮਾਜ ਦੇ ਵਿੱਚ ਵਿਚਰਦਾ ਕਰਿਆ ਜਾਊਗਾ। ਸੋ ਅਸੀਂ ਇਹ ਬੇਨਤੀਆਂ ਕਰਨ ਆਏ ਹਾਂ ਤੁਹਾਡੇ ਵਿੱਚ ਕਿ ਕੋਈ ਵੀ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਲਾਗਲੇ ਪਿੰਡ ਦੇ ਵਿੱਚ ਜੇ ਕੋਈ ਸਮਗਲਰ ਹੈ ਤਾਂ ਉੱਥੇ ਜਿੱਥੇ ਆਪਾਂ ਨੇ ਪੁਲਿਸ ਨੂੰ ਜਾਣਕਾਰੀ ਦੇਣੀ ਆ, ਜੇ ਕੋਈ ਆਪਣਾ ਬੱਚਾ ਨਸ਼ਾ ਕਰਦਾ ਤਾਂ ਉਹਦੀ ਵੀ ਤੁਸੀਂ ਜਾਣਕਾਰੀ ਦੇਣੀ ਆ ਕਿ ਆਪਾਂ ਉਸ ਬੱਚੇ ਨੂੰ ਇਸ ਮਾੜੀ ਦਲਦਲ ਦੇ ਵਿੱਚੋਂ ਕੱਢ ਕੇ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਜਿੱਥੇ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਉਪਰਾਲਾ ਕਿ ਮੇਰਾ ਪੰਜਾਬ ਜਿਹੜਾ ਰੰਗਲਾ ਪੰਜਾਬ ਦੁਬਾਰੇ ਤੋਂ ਬਣ ਸਕੇ, ਉਹ ਤਾਂ ਹੀ ਬਣੂਗਾ ਜੇ ਸਾਡੇ ਮਾਪੇ, ਸਾਡੀਆਂ ਮਾਤਾਵਾਂ, ਭੈਣਾਂ ਇਸ ਦੇ ਵਿੱਚ ਸਹਿਯੋਗ ਦੇਣਗੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਖਿਮਾ ਦਾ ਜਾਚਕ ਹਾਂ, ਧੰਨਵਾਦ।
ਭਗਵੰਤ ਮਾਨ ਦਾ ਮੂੰਹ ਜਿਹਾ ਹੀ ਵਿੰਗਾ ਕਰ ਰੱਖਿਆ ਤਾ।
ਇੱਕ ਆ ਆ ਆ ਫੜਾ ਦੇ ਮਾਤਾ ਨੂੰ, ਫੋਟੋ ਖਿੱਚ ਲਈਏ ਸਾਰਿਆਂ ਦੀ।
ਉਹ ਦੇਖ ਲੀਡ ਤੇ।